ਅਸੀਂ ਇਸ ਵੇਲੇ ਉਸ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਕਿ ਬੀਤੀ ਰਾਤ ਪਾਕਿਸਤਾਨ ਵੱਲੋਂ ਕਾਇਰਾਨਾ ਹਰਕਤ ਕੀਤੀ ਗਈ, ਕਿਉਂਕਿ ਬਹੁਤ ਸਾਰੀਆਂ ਆਵਾਜ਼ਾਂ ਆਈਆਂ ਸੀ ਤਾਂ ਲੋਕ ਇਸ ਦਾ ਜਵਾਬ ਮੰਗ ਰਹੇ ਸੀ ਕਿ ਆਖਿਰਕਾਰ ਕੀ ਸੀ। ਲੇਕਿਨ ਤੁਹਾਨੂੰ ਦੱਸਣਾ ਚਾਹਾਂਗੇ ਕਿ ਪਾਕਿਸਤਾਨ ਦੀ ਵੱਲੋਂ ਇੱਕ ਹਮਲਾ ਕੀਤਾ ਗਿਆ ਸੀ, ਜਿਸ ਦੇ ਵਿੱਚ ਕਿ ਭਾਰਤੀ ਫੌਜ ਨੇ ਉਸ ਨੂੰ ਖਤਮ ਕਰ ਦਿੱਤਾ। ਪਿੰਡ ਦੇ ਵਿੱਚ ਉਹ ਚੀਜ਼ ਡਿੱਗੀ ਹੈ, ਬੰਮਨੁਮਾ ਚੀਜ਼ ਹੈ, ਜਿਹਦੇ ਬਾਰੇ ਹਾਲੇ ਸਪਸ਼ਟ ਨਹੀਂ ਕੀਤਾ ਜਾ ਰਿਹਾ, ਇਸ ਨੂੰ ਮਿਜ਼ਾਈਲ ਵੀ ਕਿਹਾ ਜਾ ਰਿਹਾ। ਲੇਕਿਨ ਪਿੰਡ ਦੇ ਲੋਕ ਜਿਹੜੇ ਨੇ ਇਸ ਵੇਲੇ ਦੇਸ਼ ਦੇ ਨਾਲ ਖੜੇ ਨੇ ਅਤੇ ਉਹਨਾਂ ਵੱਲੋਂ ਜਿਹੜਾ ਹੈ ਕਿਹਾ ਜਾ ਰਿਹਾ ਕਿ ਅਸੀਂ ਕਿਸੇ ਚੀਜ਼ ਤੋਂ ਨਹੀਂ ਡਰਦੇ, ਅਸੀਂ ਮੁਕਾਬਲਾ ਕਰਨ ਵਾਸਤੇ ਪੂਰੇ ਤਿਆਰ ਹਾਂ। ਤਾਂ ਪਿੰਡ ਦੇ ਬਹਾਦਰ ਲੋਕ ਇਸ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਮੌਜੂਦ ਨੇ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਆਖਿਰਕਾਰ ਕੀ ਕਹਿਣਾ ਹੈ। ਵੀਰ ਜੀ, ਕੀ ਕਹਿਣਾ ਚਾਹੋਗੇ? ਜਿਸ ਤਰੀਕੇ ਨਾਲ ਲੱਗਾ ਕਿ ਹੁਣ ਡਰ ਹੈ ਕਿ ਬੁਲੰਦ ਹੌਸਲੇ ਨੇ?
ਨਹੀਂ, ਬੁਲੰਦ ਹੌਸਲੇ, ਇੱਥੇ ਕੋਈ ਡਰ ਨਹੀਂ, ਕਿਸੇ ਚੀਜ਼ ਦਾ ਡਰ ਨਹੀਂ ਆ। ਇਹ ਰਾਤ 1 ਵਜੇ ਡਿੱਗਿਆ, ਕਮ ਸੇ ਕਮ 1:30 ਦੇ ਵਿੱਚ ਡਿੱਗਿਆ। ਦੋ ਡਿੱਗੇ, ਇੱਕ ਜੱਠੂਵਾਲ ਪਿੰਡ, ਇੱਕ ਮੱਖਣ ਮੰਡੀ ਦੇ ਵਿੱਚ ਡਿੱਗਾ। ਤੇ ਸਵੇਰ ਸਵੇਰੇ ਆ ਕੇ ਵੇਖਿਆ ਲੋਕਾਂ ਨੇ ਤੇ ਬਾਅਦ ਵਿੱਚ ਸਰਪੰਚ ਨੂੰ ਦੱਸਿਆ ਤੇ ਸਰਪੰਚ ਤੋਂ ਬਾਅਦ ਆ ਪੁਲਿਸ ਨੂੰ ਇਨਫੋਰਮ ਕੀਤਾ। ਬਾਅਦ ਵਿੱਚ ਹੁਣ ਮਿਲਟਰੀ ਵੀ ਆਈ ਹੈ ਤੇ
ਪਰ ਅਕਸਰ ਇਹੋ ਜਿਹੀ ਮਨਸ਼ਾ ਕੀਤੀ ਜਾਂਦੀ ਹੈ ਕਿ ਡਰਾਉਣ ਵਾਲਾ ਕੰਮ ਕੀਤਾ ਜਾਂਦਾ, ਪਰ ਤੁਸੀਂ ਡਰਨ ਵਾਲਿਆਂ 'ਚ ਹੋ ਕਿ ਨਹੀਂ? ਕਿਉਂਕਿ ਪੰਜਾਬ ਇੱਕ ਬਹਾਦਰ ਸਟੇਟ ਹੈ, ਬਹਾਦਰ ਲੋਕ ਨੇ ਇੱਥੋਂ ਦੇ।
ਨਹੀਂ, ਕੋਈ ਨਹੀਂ, ਇੱਥੇ ਸਾਡੇ ਤੇ ਇੱਧਰ ਕੋਈ ਡਰ ਨਹੀਂ ਆ। ਬਾਰਡਰ ਦਾ ਕੋਈ ਪਤਾ ਨਹੀਂ, ਇੱਧਰ ਤੇ ਕੋਈ ਡਰ ਨਹੀਂ ਹੈਗਾ। ਇੱਧਰ ਤੇ ਸਭ ਵੇਖੋ ਇਦਾਂ ਹੀ ਸਭ ਤੁਰੇ ਫਿਰਨ ਦੇ। ਦਹਿਸ਼ਤ ਤੋਂ ਥੋੜ੍ਹੀ ਬਹੁਤ ਹੁੰਦੀ ਆ, ਜਦੋਂ ਇਤਨਾ ਐਡਾ ਵੱਡੀ ਚੀਜ਼ ਡਿੱਗੀ ਹੋਵੇ ਤੇ ਉਹਦੀ ਦਹਿਸ਼ਤ ਤਾਂ ਹੁੰਦੀ ਆ, ਪਰ ਨਹੀਂ ਐਡਾ ਨਹੀਂ। ਇੱਕ ਤੇ ਖਾਲੀ ਦੋਵੇਂ ਨਸ਼ਟ ਕੀਤੇ ਹੀ ਆ ਦੋਵੇਂ ਨਸ਼ਟ ਹੀ ਕੀਤੇ ਆ, ਡਿੱਗੇ ਆ ਤੇ ਇੱਕ ਦੇ ਵਿੱਚ ਸ਼ਾਇਦ ਹੋਗਾ, ਇੱਕ ਤੋਂ ਖਾਲੀ।
ਜੀ, ਤਾਂ ਬਿਲਕੁਲ ਤੁਸੀਂ ਵੇਖੋ ਕਿ ਉਹਨਾਂ ਨੇ ਕਿਹਾ ਕਿ ਅਸੀਂ ਡਰਨ ਵਾਲਿਆਂ ਚ ਨਹੀਂ ਆ, ਬੁਲੰਦ ਹੌਸਲੇ ਨੇ। ਸਰ, ਕੀ ਕਹਿਣਾ ਚਾਹੋਗੇ? ਰਾਤੀ ਜੋ ਘਟਨਾ ਵਾਪਰੀ ਤਾਂ ਹੁਣ ਜਿਵੇਂ ਵੇਖ ਰਹੇ ਆ ਕਿ ਪਿੰਡ ਵਾਲਿਆਂ ਵੱਲੋਂ ਬਹੁਤ ਸਹਿਯੋਗ ਕੀਤਾ ਜਾ ਰਿਹਾ, ਲੰਗਰ ਲਾਏ ਜਾ ਰਹੇ ਨੇ, ਕਿਉਂਕਿ ਜਿਹੜੀ ਫੌਜ ਵੀ ਆਈ ਹੈ ਜਾਂ ਜਿਹੜੇ ਹੋਰ ਵੀ ਲੋਕ ਆਏ ਨੇ।
ਹਾਂਜੀ, ਪਿੰਡ ਦਾ ਪੂਰਾ ਸਹਿਯੋਗ ਹੈ ਜੀ। ਲੰਗਰ ਲਾਉਣ ਡਿਆ, ਨਾਲ ਵੀ ਮਿੱਟੀ ਹੱਥ ਤੋੜੇ ਭਰਾਉਣ ਡਿਆ ਜੀ। ਮਿੱਟੀ ਦੀ ਟਰਾਲੀ ਲਾ ਕੇ ਤੋੜੇ ਭਰਾਉਣ ਡੇ ਵੀ ਤੋੜੇ ਖੜ ਕੇ ਵਿੱਚ ਲੱਦਣਾ ਜੀ।
ਅੱਛਾ, ਤੇ ਪਿੰਡ ਵਾਲਿਆਂ ਵੱਲੋਂ ਸਾਰਾ ਚੀਜ਼ਾਂ ਦਿੱਤੀਆਂ?
ਹਾਂਜੀ, ਪਿੰਡ ਵਾਲਿਆਂ ਵੱਲੋਂ ਜੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਹ ਪਿੰਡ ਵਾਲਿਆਂ ਵੱਲੋਂ ਪੂਰਾ ਸਹਿਯੋਗ ਕੀਤਾ ਜਾ ਰਿਹਾ ਹੈ। ਤਾਂ ਵੀਰ ਜੀ, ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਏਗੀ ਤੇ ਫੌਜ ਦੀ ਮਦਦ ਕੀਤੀ ਜਾਏਗੀ ਤੇ ਆਮ ਜਨਤਾ ਦੀ?
ਦੇਖੋ, ਕੋਈ ਫੌਜ ਵੀ ਆਈ ਹੈ ਤੇ ਜਨਤਾ ਵੀ ਖੜੀ ਹੈ, तो डरने वाली कोई बात नहीं।
ਡਰਨ ਵਾਲੀ ਕੋਈ ਗੱਲ
नहीं, डरने वाली कोई बात नहीं। कोई तो चले हुआ ऐसे गिरा ऊपर से।
ਹੌਸਲੇ ਬੁਲੰਦ ਨੇ ਜੀ।
हौसले बुलंद है।
ਹਰ ਹਰ ਲੜਾਈ ਲੜਨ ਨੂੰ ਤਿਆਰ ਬੈਠੇ।
ਹਾਂਜੀ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਹਰ ਲੜਾਈ ਲੜਨ ਨੂੰ ਤਿਆਰ ਬੈਠੇ ਨੇ ਲੋਕ, ਸਾਫ਼ ਤੌਰ ਤੇ ਕਹਿ ਰਹੇ ਨੇ। ਤਾਂ ਤੁਸੀਂ ਵੇਖੋ ਕਿ ਇਸ ਵੇਲੇ ਪਿੰਡ 'ਚ ਮੌਜੂਦ ਹਾਂ, ਤਾਂ ਪਿੰਡ ਦੇ ਲੋਕ ਜਿਹੜੇ ਨੇ ਇੱਥੇ ਇਸ ਵੇਲੇ ਖੜੇ ਨੇ, ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਹਰ ਲੜਾਈ ਲੜਨ ਨੂੰ ਤਿਆਰ ਹਾਂ। ਤਾਂ ਕੁਝ ਲੋਕ ਨੇ।
ਬਾਬਾ ਜੀ, ਕੀ ਕਹਿਣਾ ਚਾਹੋਗੇ, ਜਿਸ ਤਰੀਕੇ ਨਾਲ ਜੋ ਹੋਇਆ ਘਟਨਾ, ਜਿੱਦਾਂ ਡਰਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਡਰ ਹੈ ਕਿ ਨਹੀਂ ਹੈ?
ਡਰ ਹੈ ਜੀ, ਡਰ ਬਹੁਤ ਜ਼ਿਆਦਾ।
ਨਾ ਨਾ ਵੀਰ, ਕੋਈ ਡਰ ਨਹੀਂ ਆ। ਡਰਨਾ ਕਾਹਤੋਂ ਵੀਰ ਜੀ, ਦੱਸੋ? ਕੋਈ ਡਰ ਨਹੀਂਗਾ। ਹਾਂਜੀ, ਇਹ ਨਾ ਤੁਹਾਨੂੰ ਹੈਗਾ ਡਰ ਕੋਈ ਕਾਹਦਾ ਜੀ?
ਜੀ ਬਿਲਕੁਲ ਨਹੀਂ, ਤਾਂ ਬਿਲਕੁਲ ਜਿਸ ਤਰੀਕੇ ਨਾਲ ਵੇਖ ਰਹੇ ਹਾਂ, ਕਾਫੀ ਤਰੀਕੇ ਨਾਲ ਲੰਗਰ ਵੀ ਲਾਏ ਗਏ ਆ ਔਰ ਹੋਰ ਵੀ ਮਦਦ ਕੀਤੀ ਜਾ ਰਹੀ ਹੈ।
ਪੂਰਾ ਅਸੀਂ ਆਰਮੀ ਦੇ ਨਾਲ ਆ ਵੀਰ ਜੀ, ਦੇਸ਼ ਦੇ ਨਾਲ ਆ, ਕੋਈ ਡਰ ਵਾਲੀ ਸਥਿਤੀ ਨਹੀਂ ਆ। ਜੇ ਇਹੋ ਜਿਹਾ ਕੋਈ ਹੁੰਦਾ ਤੇ ਹੈਲਪ ਕਰੋ ਜਿੰਨੀ ਹੋ ਸਕਿਆ, ਅਵੇਅਰ ਕਰੋ ਲੋਕਾਂ ਨੂੰ। ਠੀਕ ਹੈ ਜੀ, ਡਰਨ ਦਾ ਵੀ ਕੋਈ ਗੱਲ ਨਹੀਂ ਜੀ। ਹਾਂਜੀ।
ਤੇ ਹੋਰ ਵੀ ਜਿਹੜੀ ਮਦਦ ਕੀਤੀ ਜਾਏਗੀ ਜੀ, ਪਿੰਡ ਵੱਲੋਂ ਕੀਤੀ ਜਾ ਰਹੀ
ਨਹੀਂ, ਪੂਰਾ ਸਹਿਯੋਗ ਕੀਤਾ ਜਾਊਗਾ ਜੀ, ਉਹ ਵੀ ਪ੍ਰਸ਼ਾਸਨ ਮੰਗੂਗਾ ਜਾਂ ਆਰਮੀ ਨੂੰ ਲੋੜ ਆ, ਪਿੰਡ ਮੌਜੂਦ ਹੈ ਇੱਥੇ।
ਹੈ? ਹਾਂਜੀ, ਤੇ ਸਾਰੇ ਨੌਜਵਾਨ ਵੀਰ ਸਾਰੇ ਖੜੇ?
ਬਿਲਕੁਲ ਬਿਲਕੁਲ ਨਾਲ ਹੈ ਜੀ।
ਤੇ ਪਿੰਡ ਮੋਢਾ ਮੋਢਾ ਲਾ ਕੇ?
ਮੋਢੇ ਨਾਲ ਮੋਢਾ ਲਾ ਕੇ ਖੜਾ ਜੀ, ਬਿਲਕੁਲ।
ਹਾਂ, ਤਾਂ ਬਿਲਕੁਲ ਤੁਸੀਂ ਵੇਖੋ ਕਿ ਪਿੰਡ ਦੀ ਸਭ ਤੋਂ ਵਧੀਆ ਤਸਵੀਰ ਹੈ ਕਿ ਉਹਨਾਂ ਨੇ ਕਿਹਾ ਕਿ ਅਸੀਂ ਹਰ ਤਰ੍ਹਾਂ ਦੀ ਮਦਦ ਕਰਨ ਵਾਸਤੇ ਤਿਆਰ ਹਾਂ ਤੇ ਅਸੀਂ ਇਸ ਵੇਲੇ ਇੱਥੇ ਮੌਜੂਦ ਹਾਂ। ਤਾਂ ਬਿਲਕੁਲ ਦੱਸਣਾ ਚਾਹਾਂਗੇ ਕਿ ਇਸ ਵੇਲੇ ਪਿੰਡ ਮੱਖਣਵਿੰਡੀ ਹੈ, ਤਾਂ ਮੱਖਣਵਿੰਡੀ ਦੇ ਜਿਹੜੀ ਜਗ੍ਹਾ ਹੈ ਉੱਥੇ ਜਿਹੜਾ ਹੈ ਬੀਤੀ ਰਾਤ ਜੋ ਹੈ ਇੱਕ ਬੰਮਨੁਮਾ ਚੀਜ਼ ਜਿਸ ਨੂੰ ਕਹਿ ਰਹੇ ਆ ਕਿ ਉਹ ਉੱਥੇ ਜਿਹੜੀ ਹੈ ਸੁੱਟੀ ਗਈ, ਪਰ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਅਸੀਂ ਹਰ ਤਰੀਕੇ ਦਾ ਮੁਕਾਬਲਾ ਕਰਨ ਵਾਸਤੇ ਤਿਆਰ ਹਾਂ ਔਰ ਅਸੀਂ ਡਰਦੇ ਨਹੀਂ ਹਾਂ, ਅਸੀਂ ਨਹੀਂ ਡਰਦੇ ਔਰ ਜੇਕਰ ਕੋਈ ਲੋੜ ਹੋਈ ਤਾਂ ਆਪਾਂ ਹਰ ਤਰ੍ਹਾਂ ਦੀ ਮਦਦ ਕਰਨ ਵਾਸਤੇ ਤਿਆਰ ਹਾਂ, ਕਿਉਂਕਿ ਸਾਡਾ ਜਿਹੜਾ ਜੋਸ਼ ਹੈ ਉਹ ਪੂਰਾ ਬਰਕਰਾਰ ਹੈ ਔਰ ਕਿਸੇ ਤਰ੍ਹਾਂ ਦੀ ਅਗਰ ਮਦਦ ਦੀ ਲੋੜ ਹੋਏਗੀ ਤੇ ਅਸੀਂ ਕਰਨ ਨੂੰ ਤਿਆਰ ਹਾਂ। ਦੱਸਣਾ ਚਾਹਾਂਗੇ ਕਿ ਬੀਤੀ ਰਾਤ ਇੱਕ ਆਵਾਜ਼ਾਂ ਆਉਂਦੀਆਂ ਨੇ ਤਕਰੀਬਨ 1:15 ਦੇ ਕਰੀਬ। ਉਸ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਈਆਂ ਕਿ ਆਖਿਰਕਾਰ ਆਵਾਜ਼ਾਂ ਕੀ ਨੇ, ਤਾਂ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਵੀ ਐਕਟਿਵ ਹੋਏ, ਸਵਾਲ ਪੁੱਛ ਰਹੇ ਸੀ ਇੱਕ ਦੂਸਰੇ ਨੂੰ, ਪਰ ਉਸ ਤੋਂ ਬਾਅਦ ਗੱਲ ਸਾਹਮਣੇ ਆਈ ਕਿ ਦੋ ਜਿਹੜੇ ਨੇ ਹਮਲੇ ਨੇ, ਜਿਹਨੂੰ ਕਿ ਭਾਰਤੀ ਫੌਜ ਦੀ ਬਰੇਵਰੀ, ਭਾਰਤੀ ਫੌਜ ਦੀ ਇਸ ਵੇਲੇ ਬਹਾਦਰੀ ਦੀ ਗੱਲ ਕਰੀਏ ਕਿ ਅਸਮਾਨ ਦੇ ਵਿੱਚ ਹੀ ਉਸ ਨੂੰ ਨਸ਼ਟ ਕਰ ਦਿੱਤਾ ਗਿਆ, ਉਸ ਨੂੰ ਖਤਮ ਕਰ ਦਿੱਤਾ ਗਿਆ ਤਾਂ ਕਿ ਦੇਸ਼ ਸੁਰੱਖਿਅਤ ਰਹਿ ਸਕੇ। ਤਾਂ ਉਹ ਭਾਰਤੀ ਫੌਜ ਦੀ ਜਿਹੜੀ ਹੈ ਜਾਬਾਜ਼ੀ ਤੁਹਾਨੂੰ ਦੱਸੀ ਹੈ ਕਿ ਬੀਤੀ ਰਾਤ ਹੋਈ, ਲੇਕਿਨ ਉਸ ਦੇ ਵਿੱਚ ਤੁਹਾਨੂੰ ਦੱਸਣਾ ਚਾਹਾਂਗੇ ਕਿ ਜਿਹੜੀ ਆਵਾਜ਼ਾਂ ਆਈਆਂ ਸੀ ਉਸ ਨੂੰ ਨਸ਼ਟ ਕਰਨ ਦੀਆਂ ਸੀ, ਤਾਂ ਉਸ ਤੋਂ ਬਾਅਦ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਜੇਠੂਵਾਲ 'ਚ ਡਿੱਗਦੀਆਂ ਨੇ ਤਾਂ ਕੁਝ ਮੱਖਣਵਿੰਡੀ ਪਿੰਡ ਜੋ ਕਿ ਵੇਰਕੇ ਦੇ ਬਿਲਕੁਲ ਨੇੜੇ ਹੈ ਉੱਥੇ ਡਿੱਗਦੀਆਂ ਨੇ। ਤਾਂ ਉਸ ਤੋਂ ਬਾਅਦ ਆਮ ਜਨਤਾ ਦੇ ਸਹਿਯੋਗ ਦੇ ਨਾਲ ਪ੍ਰਸ਼ਾਸਨ ਦੀ, ਫੌਜ ਦੀ ਮਦਦ ਕੀਤੀ ਜਾ ਰਹੀ ਹੈ। ਲੋਕਾਂ ਦਾ ਕਹਿਣਾ ਕਿ ਅਸੀਂ ਡਰਨ ਵਾਲੇ ਨਹੀਂ ਆ, ਅਗਰ ਕਿਸੇ ਤਰ੍ਹਾਂ ਦੀ ਹੋਰ ਵੀ ਲੋੜ ਹੋਏਗੀ ਤੇ ਆਪਾਂ ਕਰਾਂਗੇ, ਪਰ ਘਟਨਾ ਮੰਦਭਾਗੀ ਹੈ। ਪਾਕਿਸਤਾਨ ਵੱਲੋਂ ਕਾਇਰਾਨਾ ਪ੍ਰਯਾਸ ਕੀਤਾ ਗਿਆ ਹੈ, ਇਸ ਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਘੱਟ ਹੈ ਔਰ ਇਸ ਦਾ ਜਵਾਬ ਫੇਰ ਭਾਰਤ ਦਿੰਦਾ ਨਜ਼ਰ ਆਏਗਾ। ਲੇਕਿਨ ਭਾਰਤ ਪੂਰਾ ਤਿਆਰ ਹੈ। ਲੇਕਿਨ ਪਾਕਿਸਤਾਨ ਵੱਲੋਂ ਜਿਸ ਤਰੀਕੇ ਨਾਲ ਪਹਿਲ ਕਦਮੀ ਕੀਤੀ ਗਈ, ਸਭ ਤੋਂ ਪਹਿਲਾਂ ਪਹਿਲਗਾਮ ਦੇ ਵਿੱਚ ਹਮਲਾ ਕੀਤਾ ਗਿਆ, ਤਾਂ ਉਸ ਤੋਂ ਬਾਅਦ ਕੱਲ੍ਹ ਫਿਰ ਪੁੰਛ ਦੇ ਵਿੱਚ ਉਹਨੇ ਭਾਰਤੀ ਨਾਗਰਿਕਾਂ ਤੇ ਹਮਲਾ ਕੀਤਾ, ਤਾਂ ਉਸ ਦੇ ਵਿੱਚ ਭਾਰਤ ਵੱਲੋਂ ਜਿਹੜਾ ਹੈ ਆਤੰਕ ਨੂੰ ਖਤਮ ਕਰਨ ਵਾਸਤੇ ਟੈਰਰ ਜਿਹੜੇ ਉਹਨਾਂ ਦੇ ਕੈਂਪ ਸੀ ਉਹਨਾਂ ਤੇ ਹਮਲਾ ਕੀਤਾ ਗਿਆ। ਪਰ ਹੁਣ ਇਸ ਨੂੰ ਜੋ ਬੰਮਨੁਮਾ ਚੀਜ਼ ਹੈ ਇਸ ਨੂੰ ਇੱਥੇ ਖਤਮ ਕੀਤਾ ਜਾਏਗਾ। ਪਰ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਸਾਡਾ ਸਹਿਯੋਗ ਪ੍ਰਸ਼ਾਸਨ ਦੇ ਨਾਲ ਹੈ, ਅਸੀਂ ਕਿਸੇ ਚੀਜ਼ ਤੋਂ ਡਰਨ ਵਾਲੇ ਨਹੀਂ। ਜੰਗਾਂ ਪਹਿਲਾਂ ਵੀ ਦੇਖੀਆਂ ਨੇ ਤੇ ਹੁਣ ਵੀ ਅਸੀਂ ਇਸ ਜੰਗ ਦੇ ਵਿੱਚ ਭਾਰਤੀ ਸੈਨਾ ਦੇ ਨਾਲ, ਦੇਸ਼ ਦੇ ਨਾਲ ਖੜੇ ਹਾਂ ਅਤੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਤੇ ਇਸ ਪੂਰੇ ਘਟਨਾਕ੍ਰਮ ਦੀ ਲਗਾਤਾਰ ਅਪਡੇਟ ਤੁਹਾਨੂੰ ਅਸੀਂ ਆਪਣੇ ਟੀਵੀ ਚੈਨਲ ਦੇ ਮਾਧਿਅਮ ਨਾਲ ਦਿੰਦੇ ਰਹਾਂਗੇ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, Amritsar.